ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਮਾਤਾ ਕੀ, ਭਾਰਤ ਮਾਤਾ ਕੀ।
ਬਹੁਤ ਬਹੁਤ ਸ਼ੁਕਰੀਆ ਔਰ ਧੰਨਵਾਦ ਕਰਦਾ ਆਪਣੇ ਪਿਤਾ ਸਮਾਨ ਗੁਜਰਾਤ ਦੇ ਪੂਰਵ ਸੀਐਮ ਸ਼੍ਰੀ ਵਿਜੇ ਰੂਪਾਨੀ ਜੀ, ਜਿਨ੍ਹਾਂ ਨੇ ਜਲੰਧਰ ਦੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੋਕ ਅੱਜ ਇਸ ਪਰਿਵਾਰ 'ਚ ਆਏ ਆ, ਮੈਂ ਉਹਨਾਂ ਦਾ ਆਉਣ 'ਚ ਸਵਾਗਤ ਕਰਦਾ। ਔਰ ਸਾਹਮਣੇ ਬੈਠੇ ਮੇਰੇ ਮੀਡੀਆ ਦੇ ਜਿੰਨੇ ਵੀ ਲੋਕ ਇੱਥੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੇ ਭਾਰਤੀ ਜਨਤਾ ਪਾਰਟੀ ਦੀ ਜਿੰਨੀ ਲੀਡਰ ਸੀਨੀਅਰ ਲੀਡਰਸ਼ਿਪ ਇਸ ਮੰਚ ਤੇ ਬੈਠੀ ਹੈ, ਮੈਂ ਉਹਨਾਂ ਦੇ ਵੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਜਿੰਨੇ ਵੀ ਸਾਥੀ ਅੱਜ ਇਸ ਪਰਿਵਾਰ 'ਚ ਆਏ ਆ, ਇਹ ਚੜ੍ਹਦੀ ਕਲਾ ਦੀ ਅਰਦਾਸ ਕਰਨ। ਸੁਸ਼ੀਲ ਕੁਮਾਰ ਰਿੰਕੂ ਦੇ ਲਈ ਅਸੀਂ ਸਾਰੇ ਰਲ ਕੇ ਕੰਮ ਕਰੀਏ ਤੇ ਨਰਿੰਦਰ ਮੋਦੀ ਜੀ ਜਿਹੜੇ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ ਤੇ ਜਲੰਧਰ ਦੇ ਲੋਕ ਉਹ 'ਚ ਯੋਗਦਾਨ ਪਾਉਣ। ਤੇ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿੰਨੀ ਸੰਖਿਆ ਨਾਲ ਤੁਸੀਂ ਇੱਥੇ ਆਏ ਹੋ, ਕੱਲ ਸਾਢੇ ਦਸ ਵਜੇ ਕਚਹਿਰੀ ਚੌਂਕ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜੀ ਜਿਹੜੇ ਦੂਸਰੀ ਵਾਰ ਪਾਰਲੀਮੈਂਟ ਦਾ ਜਿਹੜਾ ਚੁਣਾਵ ਲੜ ਰਹੇ ਆ, ਉਹਨਾਂ ਦੇ ਕਾਗਜ਼ ਭਰਨ ਦੇ ਲਈ ਸਾਰੀ ਸੀਨੀਅਰ ਲੀਡਰਸ਼ਿਪ ਤੁਹਾਨੂੰ ਕੱਲ ਮਿਲੇਗੀ। ਉਹਨਾਂ ਦੇ ਨਾਲ ਰੋਡ ਸ਼ੋਅ ਦੇ ਰੂਪ 'ਚ ਚੱਲਾਂਗੇ ਔਰ ਜਿਹੜੀ ਰਸਮ ਹੈ ਕਾਗਜ਼ ਭਰਨ ਦੀ, ਉਸ ਨੂੰ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ।